ਆਖਿਰ ਕਿਉਂ ਬਣਾਇਆ hari singh nalwa ਨੇ ਇੱਕ ਪਠਾਨ ਔਰਤ ਨੂੰ ਆਪਣੀ ਮਾਂ? ਇੱਕ ਵਾਰ ਦੀ ਗੱਲ ਹੈ, ਜਦੋਂ ਸਿੱਖ ਜਰਨੈਲ hari singh nalwa ਨੇ jamrud ਵਿੱਚ ਆਪਣੀ ਫੌਜ ਸਮੇਤ ਡੇਰਾ ਲਾਇਆ ਹੋਇਆ ਸੀ। ਉੱਥੇ ਇੱਕ ਪਠਾਨ ਔਰਤ bano ਨੇ ਹਰੀ ਸਿੰਘ ਨੂੰ ਵੇਖ ਕੇ ਮਨ ਹੀ ਮਨ ਸੋਚਿਆ ਕਿ ਕਾਸ਼ ਉਸ ਦਾ ਪੁੱਤ ਵੀ ਇੰਨਾ ਹੀ ਸ਼ੇਰ ਦਿਲ ਤੇ ਸੋਹਣਾ ਹੋਵੇ। ਇੱਕ ਦਿਨ ਉਹ ਸਿੱਧੀ ਨਲਵਾ ਦੇ ਡੇਰੇ ਵਿੱਚ ਜਾ ਪੁੱਜੀ ਅਤੇ ਆਖਿਆ, "ਸਰਦਾਰ ਜੀ, ਮੈਂ ਤੁਹਾਡੇ ਨਾਲ ਇੱਕ ਪੁੱਤ ਚਾਹੁੰਦੀ ਹਾਂ।" ਤਾਂ ਨਲਵਾ ਨੇ ਨਿਮਰਤਾ ਨਾਲ ਕਿਹਾ, "ਮੈਂ ਵਿਆਹਿਆ ਹੋਇਆ ਹਾਂ ਤੇ ਮੈਂ ਇਹ ਨਹੀਂ ਕਰ ਸਕਦਾ।" ਜਦ bano ਦੀ ਅੱਖੋਂ ਹੰਝੂ ਝਲਕੇ ਤੇ ਉਸਨੇ ਆਖਿਆ, "ਸੁਣਿਆ ਸੀ ਗੁਰੂ ਨਾਨਕ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ, ਪਰ ਮੈਂ ਤਾਂ ਖਾਲੀ ਜਾ ਰਹੀ ਹਾਂ।" ਤਾਂ hari singh nalwa ਨੇ ਆਪਣੇ ਗੁਰਸਿੱਖੀ ਸੁਭਾਅ ਨੂੰ ਦਰਸਾਉਂਦੇ ਹੋਏ ਉਸ ਦੇ ਚਰਨ ਫੜ ਕੇ ਕਿਹਾ, "ਜੇ ਤੂੰ ਮੇਰੇ ਵਰਗਾ ਪੁੱਤ ਚਾਹੁੰਦੀ ਏ, ਤਾਂ ਅੱਜ ਤੋਂ ਮੈਂ ਤੇਰਾ ਪੁੱਤ ਹਾਂ ਤੇ ਤੂੰ ਮੇਰੀ ਮਾਂ।" ਹਰੀ ਸਿੰਘ ਦਾ ਸਿਦਕ ਅਤੇ ਪਵਿੱਤਰ ਚਰਿੱਤਰ ਵੇਖ ਕੇ bano ਹੱਕੀ ਬੱਕੀ ਰਹਿ ਗਈ।